ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦੇ ਅੰਮ੍ਰਿਤਸਰ ਤੋਂ ਜੋ ਪਾਵਨ ਜੋਤੀ 20 ਫਰਵਰੀ ਨੂੰ ਅਯੁੱਧਿਆ ਜਾ ਰਹੀ ਆ, ਅਸੀਂ ਉਹਦੇ ਵਿੱਚ ਵਾਲਮੀਕ ਸਮਾਜ ਦੇ ਜਿੰਨੇ ਵੀ ਸੰਗਤਾਂ ਜਾ ਰਹੀਆਂ ਆ, ਉਹਨਾਂ ਸਾਰਿਆਂ ਨੂੰ ਅਸੀਂ ਕੋਟਨ ਕੋਟਨ ਧੰਨਵਾਦ ਕਰਦੇ ਆ। ਔਰ ਇਹ ਪਾਵਨ ਜੋਤੀ ਜਿਹੜੀ ਆ, ਇਹ ਬ੍ਰਹਮ ਜੋਤੀ ਜਿਹੜੀ ਅਯੁੱਧਿਆ ਜਾ ਰਹੀ ਆ, ਅਯੁੱਧਿਆ ਤੋਂ ਜਿਹੜੀ ਆ ਬ੍ਰਹਮ ਜੋਤੀ ਉਹ ਮੁੜ ਕੇ ਵਾਲਮੀਕ ਆਸ਼ਰਮ ਆ ਰਹੀ ਆ। ਮੈਂ ਕਹਿੰਦਾ ਵੀ ਜਿੰਨੀਆਂ ਵੀ ਸੰਗਤਾਂ ਨੂੰ, ਸਾਰਿਆਂ ਨੂੰ ਉਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਆ। ਅਯੁੱਧਿਆ ਤੋਂ ਵਾਲਮੀਕ ਆਸ਼ਰਮ ਇਹ ਜੋਤ ਜਿਹੜੀ ਆ ਆ ਰਹੀ ਆ ਔਰ ਅੱਜ ਜਿਹੜੀ ਆ ਵਾਲਮੀਕ ਆਸ਼ਰਮ ਤੋਂ ਜੋਤ ਜਿਹੜੀ ਆ ਉਹ ਅਯੁੱਧਿਆ ਜਾ ਰਹੀ ਆ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ।
ਜੈ ਵਾਲਮੀਕੀ, ਜੈ ਸ਼੍ਰੀ ਰਾਮ। 20 ਫਰਵਰੀ ਪਾਵਨ ਵਾਲਮੀਕੀ ਤੀਰਥ ਤੋਂ ਬ੍ਰਹਮ ਜੋਤੀ ਜਿਹੜੀ ਆ ਸੰਤ ਸਮਾਜ ਵੱਲੋਂ ਅਯੋਧਿਆ ਜਾ ਰਹੀ ਹੈ ਰਾਮ ਮੰਦਰ। ਰਾਮ ਮੰਦਰ ਤੋਂ ਪਾਵਨ ਜੋਤੀ ਜਿਹੜੀ ਆ ਉਹ ਪਾਵਨ ਵਾਲਮੀਕੀ ਤੀਰਥ ਆਏਗੀ। ਜੈ ਵਾਲਮੀਕੀ, ਜੈ ਸ਼੍ਰੀ ਰਾਮ।